ਆਹ ਦੇਖੋ ਮਿੱਤਰੋ, ਕੱਲ੍ਹ ਆਪਾਂ ਟਰਾਲੀ ਲਾਤੀ ਸੀ ਇੱਧਰ ਰੂੜੀ ਦੀ, ਅੱਜ ਬਾਈ ਖਡਾਉਣ ਲੱਗੇ ਹੋਏ ਆ। ਅੱਜ ਮਿਸਤਰੀ ਆਇਆ ਨੀਗਾ, ਅੱਜ ਪਾਈਪਾਂ ਪੂਪਾਂ ਵਾਲੇ ਮਿਸਤਰੀ ਨੇ ਆਉਣਾ। ਜਿਹੜਾ ਇੱਧਰ ਆਪਾਂ ਡੋਂਗੇ ਤੁਹਾਨੂੰ ਦੱਸਿਆ ਸੀ ਵੀ ਸਿਸਟਮ ਡੋਂਗੇ ਵਾਲਾ ਲਾਉਣਾ ਗਾ, ਉਹ ਮਿਸਤਰੀ ਆਊਗਾ ਬਾਈ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਆਹ ਖਡਾਉਣ ਲੱਗੇ ਹੋਏ ਆ ਬਾਈ ਰੂੜੀ, ਤੇ ਬਾਅਦ ਚੋਂ ਮਸ਼ੀਨ ਲੈ ਕੇ ਆਵਾਂਗੇ ਰੂੜੀ ਕੁੱਟਣ ਵਾਲੀ, ਉਹ ਲਾ ਲਾਂਗੇ ਇੱਥੇ। ਦੇਖੋ ਮਿੱਤਰੋ, ਕਰੋ ਚੈੱਕ। ਆਹ ਦੇਖੋ ਮਿੱਤਰੋ, ਆਹ ਆਪਾਂ ਕੁੱਟਤੀ ਬਾਈ ਸਾਰੀ ਬਜਰੀ, ਤੇ ਅੱਜ ਪਹਿਲਾਂ ਸਾਰੀ ਬਾਈ ਖਿਲਾਰੀ ਹੈਗੀ ਟਰਾਲੀ ਚੋਂ ਲਾਹ ਕੇ, ਤੇ ਅੱਜ ਫਿਰ ਸਾਰੀ ਦਰਮਟਾ ਨਾਲ ਬਾਈ ਆਪਾਂ ਕੁੱਟੀ ਹੈਗੀ। ਅੱਜ ਆਪਾਂ ਮਿਸਤਰੀ ਵੀ ਨਹੀਂ ਸੀ ਬੁਲਾਇਆ, ਤੇ ਕੱਲ੍ਹ ਨੂੰ ਆ ਕੇ ਮਿਸਤਰੀ ਆਊਗਾ, ਇੱਧਰ ਖੁਰਨੀ 'ਚ ਫਰਸ਼ ਲਾ ਦੂ ਵੀਰੇ। ਆਹ ਦੇਖ ਲਓ ਬਾਈ, ਕਰੋ ਚੈੱਕ। ਆਪਾਂ ਬਾਈ ਇਹ ਭੱਠੇ ਤੋਂ ਲਿਆਏ ਸੀਗੇ। ਇਹ ਆਪਾਂ ਨੂੰ 1500 ਰੁਪਏ ਦੀ ਬਾਈ ਟਰਾਲੀ ਮਿਲੀ ਹੈਗੀ। ਆਹ ਆਪਾਂ ਆਪ ਕੁੱਟ ਕੇ ਲਿਆਏ ਆ। ਤੇ 11 ਫੁੱਟ, 11 6.5 ਟਰਾਲੀ ਆ ਬਾਈ ਇਹ, 1500 ਦੀ ਮਿਲੀ ਆ ਬਾਈ ਆਪਾਂ ਨੂੰ। ਦੇਖੋ ਵੀਰੇ, ਇੱਧਰ ਆਪਣੇ ਆ ਜਾਨਵਰ ਖੜੇ ਆ ਸਾਰੇ, ਤੇ ਇੱਧਰ ਬਾਈ ਗਾਵਾਂ ਖੜੀਆਂ ਨੇ। ਆਹ ਬਾਈ ਜਿਹੜੀਆਂ ਉਹੀ ਗਾਵਾਂ ਨੇ ਜਿਹੜੀਆਂ ਆਪਾਂ ਪਹਿਲਾਂ ਤੁਹਾਨੂੰ ਦਿਖਾਈਆਂ ਸੀਗੀਆਂ, ਵੀਡੀਓ ਆਪਾਂ ਜਿਹੜੀ ਫਾਰਮ ਦੀ ਪਾਈ ਆ, ਉਹ 'ਚ ਦਿਖਾਈਆਂ ਸੀ ਬਾਈ। ਤੇ ਜਦੋਂ ਆਪਾਂ ਬਈ ਖੁਰਨੀ ਬਣ ਗਈ, ਆਪਾਂ ਤੁਹਾਨੂੰ ਸਾਰੀ ਇੱਕ ਲੰਬੀ ਵੀਡੀਓ 'ਚ ਹੀ ਦਿਖਾਵਾਂਗੇ, ਸਾਰੀ ਦੱਸਾਂਗੇ ਵੀ ਕਿਹੜੀ ਗੱਭਣ ਆ, ਕਿਹੜੀ ਖਾਲੀ ਆ। ਠੀਕ ਆ ਵੀਰੇ, ਸਾਰੀ ਇੱਕ ਵੱਡੀ ਵੀਡੀਓ ਬਣਾਵਾਂਗੇ ਵੀਰੇ। ਆਹ ਦੇਖੋ ਮਿੱਤਰੋ, ਤੁਹਾਨੂੰ ਉੱਦੇ ਬਾਈ ਦਿਖਾਇਆ ਸੀ ਆਪਾਂ ਰੂੜੀ ਕੁੱਟਦੇ, ਤੇ ਅੱਜ ਆਪਾਂ ਇੱਧਰ ਬਾਈ ਘੋਲੂਆ ਪਾਤਾ ਸੀਗਾ ਆਪਾਂ ਮਸ਼ੀਨ ਲਿਆ ਕੇ। ਆਹ ਬਾਈ ਚੈੱਕ ਕਰੋ, ਡੋਂਗੇ ਲੱਗੇ ਹੋਏ। ਆਹ ਮਿਸਤਰੀ ਦਾ ਕੰਮ ਆ ਬਾਈ ਇਹ।
ਮਿਸਤਰੀ ਦੇਖੀ ਉੱਧਰ ਨੂੰ ਮਾੜਾ ਜਿਹਾ ਦਿਖਾ ਦੇ।
ਇੱਧਰ ਝਾਕੀਂ ਮਿਸਤਰੀ ਮਾੜਾ ਜਿਹਾ। ਇਹਨੇ ਕੀਤਾ ਬਾਈ ਆਹ ਕੰਮ, ਕਰੋ ਚੈੱਕ। ਬਾਕੀ ਬਾਈ ਹਜੇ ਤਾਂ ਆਲੇ ਦੁਆਲੇ ਸੀਮੈਂਟ ਲੱਗਣਾ ਗਾ, ਤੇ ਹਜੇ ਹੋਰ ਸਫਾਈ ਆਊ ਬਾਈ ਆ ਡੋਂਗਿਆਂ 'ਚ। ਡੂੰਘੇ ਦੇਖ ਲਓ ਬਾਈ, ਇੰਨੇ ਡੂੰਘੇ ਆ। ਉਹ ਡੋਂਗੇ ਸੀਗੇ ਜਿਹੜੇ ਆਪਣੇ, ਇਹ ਡੂੰਘੇ ਘੱਟ ਸੀਗੇ ਬਾਈ। ਇਹਨਾਂ 'ਚ ਮੰਨ ਲਓ ਵੀ ਔਖਾ ਸੀਗਾ, ਘੱਟ ਪਾਣੀ ਸੀਗਾ ਇਹ 'ਚ ਖੜਦਾ, ਤੇ ਉਹ ਤਾਂ ਹੀ ਡੂੰਘੇ ਕੀਤੇ ਆ ਵੀਰੇ ਆਪਾਂ। ਆਲੇ ਦੁਆਲੇ ਦੇ ਹਜੇ ਬਜਰੀ ਬੁਜਰੀ ਭਰਾਂਗੇ, ਗੋਲ ਕਰ ਦੇਣਾ ਬਾਈ ਇਹਨੂੰ। ਕਰ ਲਓ ਚੈੱਕ, ਆ ਵਿੱਚੋਂ ਖੁਰਨੀ। ਇੱਧਰ ਪਰਲੇ ਪਾਸੇ ਮਿਸਤਰੀ ਬਣਾਈ ਜਾਂਦਾ, ਤੁਹਾਨੂੰ ਦਿਖਾਉਣੇ ਆ। ਆਹ ਦੇਖੋ ਵੀਰੇ।
ਕਰਾਂ ਤਾਂ ਤੋਰ ਲੈਂਦੇ ਹੁਣ।
ਹਾਂ, ਤੋਰ ਲੈਂਦੇ ਫੇਰ।
ਆਹ ਦੇਖੋ ਮਿੱਤਰੋ, ਅੱਜ ਬਾਈ ਕਰਨ ਲੱਗੇ ਆਪਾਂ ਪਲਾਸਟਰ ਖੁਰਨੀ ਨੂੰ। ਤੇ ਅੱਜ ਸ਼ੁਰੂ ਕੀਤਾ ਬਾਈ। ਇੱਧਰ ਮਿਸਤਰੀ ਲੱਗਾ ਹੋਇਆ ਪਲਾਸਟਰ ਕਰਨ। ਦੇਖੋ ਬਾਈ, ਇੱਧਰ ਮੱਝਾਂ ਬੈਠੀਆਂ ਨੇ, ਉਹ ਅੰਦਰ ਗਾਵਾਂ ਬੈਠੀਆਂ। ਦੇਖੋ ਬਾਈ, ਆਹ ਦੇਖੋ ਬਾਈ, ਅੱਜ ਆਪਾਂ ਸਵੇਰ ਦੇ ਕਰਨ ਲੱਗੇ ਸੀ ਵੀਰੇ ਖੁਰਨੀ ਨੂੰ ਪਲਾਸਟਰ। ਤੇ ਆਪਣੀ ਬਾਈ ਖੁਰਨੀ ਤਾਂ ਸਾਰੀ ਹੋ ਗਈ ਪਲਾਸਟਰ। ਤੇ ਅੱਜ ਜਿਹੜੇ ਆਪਣੇ ਆਹ ਪਾਣੀ ਵਾਲੇ ਡੋਂਗੇ ਸੀ, ਇਹਨਾਂ ਨੂੰ ਲੱਗਿਆ ਹੋਇਆ ਪਲਾਸਟਰ ਕਰਨ। ਤੇ ਅੱਜ ਕਹਿੰਦਾ ਮਿਸਤਰੀ ਵੀ ਪੂਰਾ ਕਰ ਦੂੰਗਾ। ਆਹ ਦੇਖੋ ਇੱਧਰ ਬਾਈ ਮਿਸਤਰੀ ਪਲਾਸਟਰ ਕਰਨ ਲੱਗਿਆ ਹੋਇਆ। ਦੇਖੋ, ਨਿਰਾ ਮਾਰਦਾ ਪਹਿਲਾਂ। ਦੇਖੋ ਵੀਰੇ, ਆਹ ਦੇਖੋ ਵੀਰੇ, ਆਪਣੀ ਖੁਰਨੀ ਹੋ ਗਈ ਤਿਆਰ ਵੀਰੇ। ਤੇ ਉੱਤੇ ਪਲਾਸਟਰ ਕਰਤਾ ਸੀਗਾ ਡੋਂਗਿਆਂ ਨੂੰ, ਤੇ ਸਾਰੇ ਵਿੱਚੋਂ ਸਾਫ਼ ਕਰਤੇ ਡੋਂਗੇ। ਤੇ ਇਹ ਹਜੇ 2-3 ਦਿਨਾਂ ਨੂੰ ਬਾਈ ਆਪਾਂ ਇੱਥੇ ਬੰਨ੍ਹਣ ਲੱਗਾਂਗੇ ਪਸ਼ੂ। ਤੇ ਹਜੇ ਆ ਪਾਣੀ ਵਾਲਾ ਕਰਨਾ ਸਿਸਟਮ, ਉਧਰਲੇ ਪਾਸੇ ਟੈਂਕੀ ਟੂੰਕੀ ਲਵਾਉਣੀ ਹੈ ਇਹਦੀ। ਤੇ ਦੱਸੋ ਬਾਈ ਕਮੈਂਟ ਕਰਕੇ ਕਿਵੇਂ ਬਣੀ ਆ ਖੁਰਨੀ। ਦੇਖੋ ਵੀਰੇ, ਇੱਧਰੋਂ ਬਾਈ ਆਪਾਂ ਥਾਂ ਕੱਚਾ ਰੱਖਿਆ ਗਾ, ਤੇ ਇੱਧਰ ਵੀ ਬਾਈ ਥਾਂ 10 ਫੁੱਟ ਹੀ ਹੈਗਾ, ਤੇ ਇੱਧਰਲੇ ਪਾਸੇ ਵੀ 10 ਫੁੱਟ ਹੀ ਆ। ਵਿਚਾਲੇ ਬਣੀ ਹੋਈ ਆ ਖੁਰਨੀ। ਇੱਧਰਲਾ ਥਾਂ ਆਪਾਂ ਪੱਕਾ ਕੀਤਾ, ਪਰਲੇ ਪਾਸੋਂ ਕੱਚਾ ਹੈਗਾ। ਦੇਖੋ ਬਾਈ, ਡੋਂਗੇ ਕਰਤੇ ਸਾਫ਼। ਧੰਨਵਾਦ ਜੀ।